ਹੈਲੋ ਬੱਚੋ, ਸਟੂਡੈਂਟਸ, ਨੈਕਸਟ ਵੀਡੀਓ ਵਿਧਾਨ ਸਭਾ ਤੇ PSTET civics ਦੀ, ਠੀਕ ਹੈ, ਪੋਲਿਟਿਕਸ ਬਾਰੇ ਜਾਣਕਾਰੀ। ਪਹਿਲਾ ਹੈ ਵਿਧਾਨ ਸਭਾ ਦਾ ਜਿਹੜਾ ਹੈਗਾ ਵਿਧਾਨ ਸਭਾ ਹੇਠਲਾ ਸਦਨ ਆ, ਠੀਕ ਹੈ। ਇਹਨੂੰ ਅਸਥਾਈ ਸਦਨ ਵੀ ਕਿਹਾ ਜਾਂਦਾ ਹੈ, ਠੀਕ ਹੈ। ਇਹ ਜਿਹੜੇ ਮੈਂਬਰ ਆ ਘੱਟੋ ਘੱਟ 60 ਤੇ ਵੱਧ ਤੋਂ ਵੱਧ 500 ਤੱਕ ਹੋ ਸਕਦੇ ਆ, ਜਿਹੜਾ ਸਦਨ ਹੁੰਦਾ ਨਾ ਇਹਦਾ ਵਿਧਾਨ ਸਭਾ ਦਾ। ਤੇ ਇਹਦੇ ਵਿੱਚ ਕਹਿੰਦੇ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਲੋਕ ਸਭਾ ਦੀਆਂ 500 ਸੀਟਾਂ ਰੱਖੀਆਂ ਗਈਆਂ ਸਨ, ਠੀਕ ਹੈ। ਤੇ ਉਮਰ 25 ਸਾਲ ਤੇ ਸਮਾਂ ਸੀਗਾ 5 ਸਾਲ। ਤੇ ਵਿਧਾਨ ਸਭਾ ਦੇ ਮੈਂਬਰਾਂ ਨੂੰ ਦੁਬਾਰਾ ਚੁਣਿਆ ਵੀ ਜਾ ਸਕਦਾ ਹੈ ਅਤੇ ਸਮੇਂ ਤੋਂ ਪਹਿਲਾਂ ਵੀ ਹਟਾਇਆ ਜਾ ਸਕਦਾ ਹੈ, ਠੀਕ ਹੈ। ਇਹ ਕੁਐਸਚਨ ਇਦਾਂ ਦੇ ਦਿਮਾਗ ਜ਼ਰੂਰ ਰੱਖ ਲਿਓ, ਬੜੇ ਘੁਮਾ ਫਿਰਾ ਕੇ ਉਹ ਪਾਉਂਦੇ ਹੁੰਦੇ ਆ, ਨਾ ਤੁਹਾਨੂੰ ਪਤਾ ਲੱਗਦਾ ਆਨਸਰ ਕਿਹੜਾ ਟਿਕ ਕਰੀਏ ਕਿਹੜਾ ਨਾ ਟਿਕ ਕਰੀਏ, ਠੀਕ ਹੈ। ਉਹਲੇ ਮਾਈਂਡ ਦੇ ਵਿੱਚ ਬਹੁਤ ਕੁਛ ਆਉਂਦਾ, ਇਹ ਚੀਜ਼ਾਂ ਦਿਮਾਗ 'ਚ ਪੱਕੀਆਂ ਰੱਖ ਲਓ। ਅੱਗੇ ਹੈ ਵਿਧਾਨ ਸਭਾ ਦਾ ਮੁਖੀ, ਸਪੀਕਰ ਜਿਹੜਾ ਹੁੰਦਾ ਵਿਧਾਨ ਸਭਾ ਦਾ, ਇਹ ਸਪੀਕਰ ਜਿਹੜਾ ਹੁੰਦਾ ਸਭਾਪਤੀ ਜਿਹਨੂੰ ਕਹਿੰਦੇ ਆ, ਠੀਕ ਹੈ, ਇਹ ਹੁੰਦਾ ਵਿਧਾਨ ਸਭਾ ਦਾ ਮੁਖੀ, ਠੀਕ ਹੈ। ਤੇ ਇਹ 5 ਸਾਲ ਦਾ ਸਮਾਂ ਹੁੰਦਾ ਆ, ਪਰ ਓਨਲੀ ਜਿਹੜੇ ਜੰਮੂ ਕਸ਼ਮੀਰ ਦੀ ਜਿਹੜੀ ਵਿਧਾਨ ਸਭਾ ਦਾ ਸਮਾਂ ਉਹ 6 ਸਾਲ ਹੁੰਦਾ ਆ, ਠੀਕ ਹੈ। ਹੁਣ ਤਾਂ ਮੈਨੂੰ ਲੱਗਦਾ ਜੰਮੂ ਕਸ਼ਮੀਰ ਦਾ ਵੀ ਥੋੜ੍ਹਾ ਜਿਹਾ ਤੁਸੀਂ ਨਾ ਨੈੱਟ ਤੋਂ ਸਰਚ ਮਾਰਿਓ ਕਿ ਜੰਮੂ ਕਸ਼ਮੀਰ ਦਾ ਕੀ ਹਿਸਾਬ ਕਿਤਾਬ ਬਣਿਆ ਹੈ, ਠੀਕ ਹੈ। ਇਹ ਤੁਸੀਂ ਯਾਦ ਰੱਖ ਲਿਓ, ਠੀਕ ਹੈ, ਇਹ ਬਹੁਤ ਕੁਛ ਆਉਂਦਾ ਇਹਦੇ ਬਾਰੇ। ਨੈਕਸਟ ਹੈ ਇਹ ਜਿਹੜਾ ਜੰਮੂ ਕਸ਼ਮੀਰ ਦੀ ਜਿਹੜੀ ਵਿਧਾਨ ਸਭਾ ਵਿੱਚ ਇਹ ਰਾਜਪਾਲ ਜਿਹੜਾ ਹੈ ਨਾ, ਰਾਜਪਾਲ ਦੋ ਔਰਤਾਂ ਨੂੰ ਨਾਮਜ਼ਦ ਕਰਦੀ ਹੈ, ਠੀਕ ਹੈ। ਜਿਹੜੀ ਰਾਜਪਾਲ ਹੈ ਦੋ ਔਰਤਾਂ ਨੂੰ ਨਾਮਜ਼ਦ ਕਰਦੀ ਹੈ। ਤੇ ਜਿਹੜਾ ਸਪੀਕਰ ਆ ਵਿਧਾਨ ਸਭਾ ਦੇ ਮੈਂਬਰਾਂ ਦੁਆਰਾ ਜਿਹੜੇ ਆਪਣੇ ਜਿਹੜੇ ਆ ਆਪਣੇ ਵਿੱਚੋਂ ਹੀ ਚੁਣਿਆ ਜਾਂਦਾ ਹੈ। ਜਿਹੜਾ ਸਪੀਕਰ ਆ ਵਿਧਾਨ ਸਭਾ ਦੇ ਜਿਹੜੇ ਮੈਂਬਰ ਹੁੰਦੇ ਨਾ, ਉਹਨਾਂ ਦੇ ਆਪਣੇ ਆਪਣੇ ਵਿੱਚੋਂ ਹੀ ਚੁਣਿਆ ਜਾਂਦਾ ਹੈ, ਠੀਕ ਹੈ। ਅੱਗੇ ਹੁੰਦੀਆਂ ਇਹ ਪ੍ਰੋਟਮ ਸਪੀਕਰ। ਪ੍ਰੋਟਮ ਸਪੀਕਰ ਕਿਹੜਾ ਹੁੰਦਾ, ਇਹ 'ਤੇ ਵੀ ਕੁਐਸਚਨ ਆ ਜਾਂਦਾ ਆ। ਕਹਿੰਦੇ ਪ੍ਰੋਟਮ ਸਪੀਕਰ ਕਿਹੜਾ ਹੁੰਦਾ, ਦੀ ਨਿਯੁਕਤੀ ਜਿਹੜੀ ਰਾਜਪਾਲ ਦੁਆਰਾ ਕੀਤੀ ਜਾਂਦੀ ਹੈ, ਇਹਦੀ ਨਿਯੁਕਤੀ ਰਾਜਪਾਲ ਕਰਦਾ ਹੈ, ਠੀਕ ਹੈ। ਇਹ ਵਿਧਾਨ ਸਭਾ ਦੇ MLA ਮੈਂਬਰਾਂ ਨੂੰ ਸਹੁੰ ਚੁਕਾਉਣ ਲਈ ਰਾਜਪਾਲ ਦੁਆਰਾ ਪ੍ਰੋਟਮ ਸਪੀਕਰ ਚੁਣਿਆ ਜਾਂਦਾ ਹੈ। ਇਸ ਤੋਂ ਬਾਅਦ ਇਸ ਦੀ ਡਿਊਟੀ ਖਤਮ ਹੋ ਜਾਂਦੀ ਹੈ, ਠੀਕ ਹੈ। ਲੱਗ ਗਈ ਸਮਝ ਕਿੱਦਾਂ ਕੀਤਾ? ਕਹਿੰਦੇ ਜਿਹੜਾ ਵਿਧਾਨ ਸਭਾ ਦੇ MLA ਆ ਨਾ, ਉਹਨਾਂ ਨੂੰ ਚੋਣ ਲਈ ਨਾ ਚੁਕਾਉਣ ਲਈ ਰਾਜਪਾਲ ਦੁਆਰਾ ਪ੍ਰੋਟਮ ਜਿਹੜਾ ਸਪੀਕਰ ਦੀ ਜਿਹੜਾ ਚੁਣਿਆ ਜਾਂਦਾ ਹੈ, ਤੇ ਇਸ ਤੋਂ ਬਾਅਦ ਇਹਦੀ ਡਿਊਟੀ ਖਤਮ ਹੋ ਜਾਂਦੀ ਹੈ, ਠੀਕ ਹੈ। ਇਹ ਤੇ ਕੁਐਸਚਨ ਆ ਸਕਦਾ ਹੈ ਪ੍ਰੋਟਮ ਤੇ, ਠੀਕ ਹੈ। ਅੱਗੇ ਸਪੀਕਰ ਤੇ, ਸਪੀਕਰ ਨੂੰ ਕੋਈ ਸਹੁੰ ਨਹੀਂ ਚੁਕਾਉਂਦਾ, ਠੀਕ ਹੈ। ਇਸ ਦੀ ਜਿਹੜੀ ਆ ਇਸ ਦੀ ਕੋਈ ਵਿਧੀ ਨਹੀਂ ਹੈ ਵੀ ਸਪੀਕਰ ਇੱਦਾਂ ਇੱਦਾਂ ਚੁਣਨਾ, ਇਹਦੀ ਕੋਈ ਵਿਧੀ ਨਹੀਂ ਹੈ, ਠੀਕ ਹੈ, ਕਿਉਂਕਿ ਉਹ ਪ੍ਰੋਟਮ ਸਪੀਕਰ ਤੋਂ ਪਹਿਲਾਂ ਹੀ ਸਹੁੰ ਚੁੱਕ ਆਉਂਦਾ ਹੈ, ਠੀਕ ਹੈ। ਅਗਲਾ ਹੈ ਆਰਟੀਕਲ, ਜੇ ਤੁਸੀਂ ਕਰਨੇ ਤਾਂ ਮੈਂ ਕਰਾ ਦਿੰਦੀ ਹਾਂ। ਆਰਟੀਕਲ 179, ਸਪੀਕਰ ਆਪਣਾ ਤਿਆਗ ਪੱਤਰ ਜਿਹੜਾ ਆ ਡਿਪਟੀ ਸਪੀਕਰ ਨੂੰ ਦਿੰਦਾ ਹੈ ਇਹਦੇ ਵਿੱਚ। ਤੇ ਪੰਜਾਬ ਦਾ ਪਹਿਲਾ ਸਪੀਕਰ ਜਿਹੜਾ ਸੀਗਾ ਕਪੂਰ ਸਿੰਘ ਸੀਗਾ, ਤੇ ਹੁਣ ਦਾ ਸਪੀਕਰ ਰਾਣਾ ਕੇਪੀ ਸਿੰਘ ਆ। ਮੈਨੂੰ ਨਹੀਂ ਪਤਾ ਵੀ ਹੁਣ ਕਿਹੜਾ ਚੇਂਜ ਨਾ ਹੋ ਗਿਆ ਹੋਵੇ, ਤੁਸੀਂ ਨੈੱਟ ਤੋਂ ਸਰਚ ਮਾਰ ਲਓ। ਅੱਗੇ ਹੈ ਮੇਰੇ ਨੋਟਸਾਂ ਦੇ ਵਿੱਚ, ਇਹ ਮੇਰੇ ਦਿਮਾਗ 'ਚ ਵੀ ਹੁਣ ਹੈ ਨਹੀਂਗਾ। ਅੱਗੇ ਵਿਧਾਨ ਸਭਾ ਵਿੱਚ SC ਤੇ ST ਜਿਹੜੇ ਆ ਇਹ ਡਿਪਟੀ ਸਪੀਕਰ ਸੀਗੇ ਫੀਮੇਲਸ, ਠੀਕ ਹੈ, ਅਜੈਬ ਸਿੰਘ ਭੱਟੀ ਕੁਛ ਇੱਦਾਂ ਲਈ 33% ਰਾਖਵਾਂਕਰਨ ਰੱਖਿਆ ਗਿਆ ਹੈ ਨਾ। ਤੇ ਜਿਹੜਾ ਗੋਆ, ਮਿਜ਼ੋਰਮ, ਪਾਂਡੀਚੇਰੀ, ਸਿੱਕਮ ਤੇ ਉਹ ਰਾਜ ਜੋ ਵਿਧਾਨ ਸਭਾ ਦਾ ਕੋਰਮ ਪੂਰਾ ਨਹੀਂ ਕਰਦੇ, ਠੀਕ ਹੈ। ਗੋਆ ਦੇ 40 ਆ, ਸਿੱਕਮ ਦੇ 32 ਆ, ਮਿਜ਼ੋਰਮ ਦੇ 40 ਆ ਤੇ ਪਾਂਡੀਚੇਰੀ ਦੇ 30 ਆ, ਠੀਕ ਹੈ। ਇਹ ਵਿਧਾਨ ਸਭਾ ਦਾ ਕੋਰਮ ਪੂਰਾ ਨਹੀਂ ਕਰਦੇ, ਠੀਕ ਹੈ। ਅੱਗੇ ਹੈ ਨੈਕਸਟ, ਜੇ ਤੁਸੀਂ ਕਰਨਾ ਚਾਹੋ ਤਾਂ ਸਭ ਤੋਂ ਵੱਧ ਵਿਧਾਨ ਸਭਾ ਦੇ ਮੈਂਬਰ 403 ਉੱਤਰ ਪ੍ਰਦੇਸ਼ ਦੇ ਹਨ, ਠੀਕ ਹੈ, ਤੇ ਅਸਾਮ ਦੇ 126, ਬਿਹਾਰ ਦੇ ਮੈਂਬਰਾਂ ਦੀ ਗਿਣਤੀ 243 ਹੈ ਤੇ ਪੰਜਾਬ ਦੇ 117 ਆ। ਇਹ ਦਿਮਾਗ 'ਚ ਰੱਖ ਲਿਓ, ਪੰਜਾਬ ਦੇ 117 ਆ, ਠੀਕ ਹੈ। ਅੱਗੇ ਕਿਹੜੀ ਵਿਧਾਨ ਸਭਾ ਪਹਿਲੀ ਬੈਠਕ ਹੋਣ ਤੋਂ ਪਹਿਲਾਂ ਹੀ ਭੰਗ ਕਰ ਦਿੱਤੀ ਗਈ ਸੀ? ਇਹ ਸੀ ਕੇਰਲ ਦੀ, ਠੀਕ ਹੈ। ਇਦਾਂ ਦੇ ਕੁਐਸਚਨ ਵੀ ਆ ਜਾਂਦੇ ਹੁੰਦੇ ਆ। ਅੱਗੇ ਹੈ ਨੈਕਸਟ, ਵਿਧਾਨ ਸਭਾ ਵਿੱਚ ਰਾਜਪਾਲ ਇੱਕ ਐਂਗਲੋ ਇੰਡੀਅਨ ਨਿਯੁਕਤੀ ਕਰਦਾ ਹੈ ਆਰਟੀਕਲ 333 ਦੇ ਅੰਡਰ। ਸਿਰਫ ਕਹਿੰਦੇ ਦੋ ਹੀ ਕੇਂਦਰ ਪ੍ਰਸ਼ਾਸਿਤ ਯੂਟੀ ਹਨ। ਕਿਹੜੇ ਕਿਹੜੇ ਹਨ ਜਿਨ੍ਹਾਂ ਕੋਲ ਵਿਧਾਨ ਸਭਾਵਾਂ ਹਨ? ਇੱਕ ਦਿੱਲੀ ਅਤੇ ਇੱਕ ਪਾਂਡੂਚੇਰੀ। ਤੇ ਜਿਹੜੀ ਦਿੱਲੀ ਆ ਉਹਦੇ MLA 70 ਵਾ ਤੇ ਜਿਹੜੀ ਪਾਂਡੂਚੇਰੀ ਦੇ MLA 30 ਆ, ਠੀਕ ਹੈ, 70 ਤੇ 30। ਕੇਂਦਰ ਪ੍ਰਸ਼ਾਸਿਤ ਰਾਜਾਂ ਵਿੱਚ ਰਾਜਪਾਲ ਨਹੀਂ ਹੁੰਦਾ। ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਰਾਜਾਂ ਵਿੱਚ ਰਾਜਪਾਲ ਨਹੀਂ ਹੁੰਦਾ, ਬਲਕਿ ਲੈਫਟੀਨੈਂਟ ਗਵਰਨਰ ਹੁੰਦਾ ਹੈ, ਠੀਕ ਹੈ, ਗਵਰਨਰ ਹੁੰਦਾ ਹੈ। ਅੱਗੇ ਜਿਹੜਾ ਧਨ ਬਿੱਲ ਤੇ ਬੜਾ ਹਮੇਸ਼ਾ ਕੁਐਸਚਨ ਆਉਂਦਾ। ਧਨ ਬਿੱਲ ਹਮੇਸ਼ਾ ਵਿਧਾਨ ਸਭਾ ਵਿੱਚ ਹੀ ਰਾਜਪਾਲ ਦੀ ਮਨਜ਼ੂਰੀ ਤੋਂ ਬਾਅਦ ਪੇਸ਼ ਕੀਤਾ ਜਾਂਦਾ। ਇਹ ਕੁਐਸਚਨ ਆਉਂਦਾ ਹੀ ਆਉਂਦਾ ਹੈ, ਹਮੇਸ਼ਾ ਯਾਦ ਰੱਖੋ, ਧਨ ਬਿੱਲ ਹਮੇਸ਼ਾ ਵਿਧਾਨ ਸਭਾ ਵਿੱਚ ਰਾਜਪਾਲ ਦੀ ਮਨਜ਼ੂਰੀ ਤੋਂ ਬਾਅਦ ਪੇਸ਼ ਕੀਤਾ ਜਾਂਦਾ ਹੈ। ਧਨ ਬਿੱਲ ਦੀ ਪੁਸ਼ਟੀ ਸਪੀਕਰ ਕਰਦਾ ਹੈ, ਠੀਕ ਹੈ।
ਪੱਕਾ ਦਿਮਾਗ 'ਚ ਰੱਖ ਲਿਓ, ਇਹ ਚੀਜ਼ਾਂ ਆਉਂਦੀਆਂ ਹੀ ਆਉਂਦੀਆਂ ਨੇ, ਠੀਕ ਹੈ। ਅੱਗੇ ਹੈ, ਵਿਧਾਨ ਪ੍ਰੀਸ਼ਦ ਧਨ ਬਿੱਲ ਨੂੰ ਕੀ ਕਰਦਾ ਆ? 14 ਦਿਨ ਲਈ ਰੋਕ ਸਕਦੀ ਹੈ। ਜਿਹੜੀ ਵਿਧਾਨ ਪ੍ਰੀਸ਼ਦ ਆ, ਬਿੱਲ ਨੂੰ 14 ਦਿਨ ਲਈ ਰੋਕ ਸਕਦੀ ਹੈ। 14 ਦਿਨਾਂ ਤੋਂ ਬਾਅਦ ਬਿੱਲ ਨੂੰ ਪਾਸ ਸਮਝਿਆ ਜਾਂਦਾ ਹੈ। ਜੇ ਉਹ 14 ਦਿਨ ਤੱਕ ਨਹੀਂ ਕੁਝ ਕਰਦੇ ਤਾਂ ਉਹ ਆਪਣੇ ਆਪ ਪਾਸ ਸਮਝਿਆ ਜਾਂਦਾ ਹੈ, ਠੀਕ ਹੈ। ਇਹ ਟੀਕਾ ਟਿੱਪਣੀ ਜੋ ਵੀ ਹੁੰਦਾ ਨਹੀਂ ਕਰਦੇ ਤਾਂ ਪਾਸ ਹੋ ਜਾਂਦਾ। ਮੁੱਖ ਮੰਤਰੀ ਤੇ ਮੰਤਰੀ ਪ੍ਰੀਸ਼ਦ ਵਿਧਾਨ ਸਭਾ ਪ੍ਰਤੀ ਉੱਤਰਦਾਈ ਹੁੰਦੇ ਹਨ, ਠੀਕ ਹੈ। ਜਿਸ ਨੂੰ ਵਿਧਾਨ ਸਭਾ ਵਿੱਚ ਬਹੁਮਤ ਪ੍ਰਾਪਤ ਹੋਵੇਗਾ, ਉਹ ਮੁੱਖ ਮੰਤਰੀ ਬਣੇਗਾ। ਕਹਿੰਦੇ ਜਿਸ ਨੂੰ ਵਿਧਾਨ ਸਭਾ ਵਿੱਚ ਬਹੁਮਤ ਪ੍ਰਾਪਤ ਹੋਵੇਗਾ, ਉਹ ਮੁੱਖ ਮੰਤਰੀ ਬਣੇਗਾ ਫਿਰ, ਠੀਕ ਹੈ। ਲੱਗ ਗਿਆ ਸਮਝ? ਨੈਕਸਟ ਹੈ, ਸਧਾਰਨ ਰੂਪ ਵਿੱਚ ਮੁੱਖ ਮੰਤਰੀ ਵਿਧਾਨ ਸਭਾ ਦਾ ਹੀ ਮੈਂਬਰ ਹੁੰਦਾ ਹੈ, ਠੀਕ ਹੈ। ਅੱਗੇ ਹੈ, ਇੱਕ ਸਾਲ ਵਿੱਚ ਦੋ ਸੈਸ਼ਨ ਹੁੰਦੇ ਹਨ, ਠੀਕ ਹੈ। ਇਹ ਵੀ ਯਾਦ ਰੱਖ ਲਿਓ, ਦਿਮਾਗ 'ਚ ਨਹੀਂ ਹੁੰਦਾ ਕਿ। ਅਤੇ ਦੋਨੋਂ ਸੈਸ਼ਨਾਂ ਵਿੱਚ 6 ਮਹੀਨਿਆਂ ਦਾ ਡਿਫਰੈਂਸ ਹੁੰਦਾ ਹੈ। 6-6 ਮਹੀਨਿਆਂ ਦੇ ਦੋ ਸੈਸ਼ਨ ਹੁੰਦੇ, ਇੱਕ ਸਰਦੀਆਂ ਦਾ, ਇੱਕ ਗਰਮੀਆਂ ਦਾ ਹੁੰਦਾ ਹੈ ਨਾ। ਅਤੇ ਸਾਲ ਵਿੱਚ ਦੋ ਸੈਸ਼ਨ ਦਾ ਹੋਣਾ ਜ਼ਰੂਰੀ ਹੁੰਦਾ ਹੈ। ਜੇ ਇਹਨਾਂ ਸੈਸ਼ਨਾਂ ਦਾ ਕੋਈ ਵੀ MLA 2 ਮਹੀਨਾ ਜਾਂ 60 ਦਿਨਾਂ ਤੱਕ ਗੈਰਹਾਜ਼ਰ ਰਹਿੰਦਾ ਹੈ ਕੋਈ ਵੀ MLA, ਤਾਂ ਬਿਨਾਂ ਦੱਸੇ ਉਸਦੀ ਵਿਧਾਨ ਸਭਾ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਜਾਂਦੀ ਹੈ, ਠੀਕ ਹੈ। ਯਾਦ ਰੱਖ ਲਿਓ, ਇਹ ਚੀਜ਼ਾਂ ਪੱਕੀਆਂ ਆਣੀਆਂ ਹੈ। ਅੱਗੇ ਹੈ, ਸੈਸ਼ਨ ਚੱਲਣ ਲਈ ਕੋਰਮ 117 ਜਾਂ 10% ਹੋਣਾ ਚਾਹੀਦਾ ਹੈ, ਠੀਕ ਹੈ। ਅੱਗੇ ਹੈ, ਸਪੀਕਰ ਅਤੇ ਡਿਪਟੀ ਸਪੀਕਰ ਜਿਹੜੇ ਆ ਉੱਪਰ ਮਹਾਦੋਸ਼ ਬਿੱਲ ਪੇਸ਼ ਕਰਨ ਤੋਂ 14 ਦਿਨ 20 ਹਫ਼ਤੇ, ਨਹੀਂ, 2 ਹਫ਼ਤੇ, 14 ਦਿਨ 7-7 ਦੇ ਹੈ ਨਾ, 2 ਹਫ਼ਤੇ ਪਹਿਲਾਂ ਦੱਸਿਆ ਜਾਂਦਾ ਹੈ, ਠੀਕ ਹੈ। ਇਹ ਵੀ ਆਉਂਦਾ ਹੁੰਦਾ ਕੁਐਸਚਨ ਮਹਾਦੋਸ਼ ਤੇ। ਸਪੀਕਰ ਅਤੇ ਡਿਪਟੀ ਸਪੀਕਰ ਉੱਪਰ ਮਹਾਦੋਸ਼ ਬਿੱਲ ਪੇਸ਼ ਕਰਨ ਤੋਂ 14 ਦਿਨ 20 ਹਫ਼ਤੇ ਪਹਿਲਾਂ ਹੀ ਦੱਸਿਆ ਜਾਂਦਾ ਹੈ, ਠੀਕ ਹੈ। ਅੱਗੇ ਕਰ ਲਓ, ਤੁਹਾਡੇ ਬਹੁਤ ਕੰਮ ਦੇ ਕੁਐਸਚਨ ਆ ਇਹ, ਮੈਂ ਤੁਹਾਨੂੰ ਖੁਦ ਕਹਿੰਦੀ ਪਈ ਹਾਂ, ਠੀਕ ਹੈ। ਅੱਗੇ ਹੈ, ਵਿਧਾਨ ਸਭਾ ਦੇ ਮੈਂਬਰ ਉੱਪਰ ਮਹਾਦੋਸ਼ ਲਗਾਉਣ ਤੋਂ 14 ਦਿਨ ਪਹਿਲਾਂ ਦੱਸਣਾ ਪਵੇਗਾ। ਕੀ ਆ? ਕੈਮਰੇ ਨੂੰ ਵੀ ਕੀ ਹੋ ਜਾਂਦਾ, ਫਿੱਕਾ ਜਿਹਾ ਹੋ ਜਾਂਦਾ ਹੈ ਨਾ। ਠਹਿਰੀ, ਇੱਕ ਮਿੰਟ ਸਾਫ਼ ਕਰ ਲੈਂਦੇ ਹੋ। ਅੱਗੇ ਹੈ, ਵਿਧਾਨ ਸਭਾ ਦੇ ਕਿਸੇ ਵੀ ਮੈਂਬਰ ਉੱਪਰ ਮਹਾਦੋਸ਼ ਲਗਾਉਣ ਤੋਂ 14 ਦਿਨ ਪਹਿਲਾਂ ਦੱਸਣਾ ਪਵੇਗਾ, ਠੀਕ ਹੈ। ਨੈਕਸਟ ਹੈ, MLA ਦੀਆਂ ਵੋਟਾਂ, ਕੈਮਰਾ ਫੜ ਨਹੀਂ ਰਿਹਾ, ਲਾਈਟ ਪੈ ਰਹੀ ਹੈ ਨਾ। ਇੰਨਾ ਹੀ ਕਰ ਲਓ, ਮੈਂ ਅਗਲੀ ਵੀਡੀਓ 'ਚ ਪਾਉਣੀ ਫਿਰ।